ਮੈਂ ਇਹਨਾਂ ਦੇ ਖਿਲਾਫ ਇਹ ਕਿਉਂ ਬੋਲਦਾ? ਕਿਉਂਕਿ ਜਿਹੜੇ ਲੋਕ ਇਹਨਾਂ ਨੂੰ ਮੀਡੀਆ ਦੇ ਸਾਹਮਣੇ ਘਰ ਵਸਾਉਂਦੇ, ਸਾਥ ਦਿੰਦੇ ਦੇਖਦੇ ਆ, ਪਰ ਇਹਨਾਂ ਨੇ ਕੈਮਰੇ ਦੇ ਪਿੱਛੇ, ਮੀਡੀਆ ਤੋਂ ਓਹਲੇ, ਮੀਡੀਆ ਨੂੰ ਪਤਾ ਹੈ ਬਹੁਤ ਲੋਕਾਂ ਨੂੰ ਉਜਾੜਿਆ, ਬਹੁਤ ਲੋਕਾਂ ਨੂੰ ਉਜਾੜ ਕੇ ਇੱਥੇ ਤੱਕ ਆਏ ਆ। ਮੈਂ ਸਿੱਕੇ ਦੇ ਦੋਨੋਂ ਪਹਿਲੂ ਦਿਖਾਉਣਾ, ਪਰ ਇਹ ਇੱਕੋ ਪਹਿਲੂ ਦਿਖਾਉਂਦੇ ਆ। ਜਦੋਂ ਕੋਈ ਮਿਨਿਸਟਰ ਗਲਤ ਕਰਦਾ ਤੇ ਉਹਦੀਆਂ ਗਲਤੀਆਂ ਬਦਖੋਈਆਂ ਕਰਨ ਲਈ ਕਰਦਿਆਂ ਦੀਆਂ ਕੌਣ-ਕੌਣ ਦਿਖਾ ਰਿਹਾ ਹੁਣ ਅੱਗੇ? ਮੀਡੀਆ ਵੀ, ਮੈਨੇਜਮੈਂਟ ਵੀ ਤੇ ਹੋਰ ਲੋਕ ਵੀ। ਪਰ ਜਦੋਂ ਕੋਈ ਕਲਾਕਾਰ ਗਲਤੀ ਕਰਦਾ, ਆਮ ਪਬਲਿਕ ਬੋਲਦੀ ਹੈ ਤੇ ਉਹਦੇ ਪਰਦੇ ਪਾਉਣ ਇਹੀ ਮੈਨੇਜਮੈਂਟ, ਇਹੀ ਮੀਡੀਆ ਤੇ ਇਹੀ ਲੋਕ ਅੱਗੇ ਆ ਰਹੇ ਨੇ। ਤੇ ਕੁਝ ਲੋਕ ਇਹ ਕਹਿ ਰਹੇ ਨੇ ਅਸੀਂ ਤਾਂ ਹੜ੍ਹਾਂ ਤੋਂ ਵੱਧ ਵੀ ਨੁਕਸਾਨ ਕਰ ਦਾਂਗੇ, ਗੁਰਸਿੱਖ ਬੰਦੇ, ਮਤਲਬ ਅੰਦਰ ਤੁਸੀਂ ਇਹ ਪਾਲੀ। ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਜੀ ਵੀ ਬਹੁਤ ਜ਼ਿਆਦਾ ਹੜ੍ਹ ਆਇਆ ਪਿਆ ਪੰਜਾਬ ਦੇ ਵਿੱਚ, ਪੋਸਟਾਂ ਪਾਉਣ ਦਾ। ਪੋਸਟਾਂ ਇਦਾਂ ਪੈ ਰਹੀਆਂ, ਲੱਗਦਾ ਵੀ ਪੰਜਾਬ ਤਾਂ ਹੁਣ ਸੋਨੇ ਦਾ ਬਣ ਸਕਦਾ ਜਿੰਨੀਆਂ ਪੋਸਟਾਂ ਪੈ ਗਈਆਂ। ਇਸੇ ਕਰਕੇ ਇਸ ਕੌਮ ਤੇ ਮੈਂ ਯਕੀਨ ਨਹੀਂ ਕਰਦਾ ਤੇ ਮੈਂ ਉਹ ਚੀਜ਼ਾਂ ਬੋਲਦਾ ਜਿਹੜੀਆਂ ਚੀਜ਼ਾਂ, ਜਿਹੜੀਆਂ ਗੱਲਾਂ ਬਾਕੀ ਚੈਨਲ ਨਹੀਂ ਬੋਲਦੇ। ਚੈਨਲ ਬਹੁਤ ਸਾਰੇ ਇਹ ਕੁਝ ਕਰ ਰਹੇ ਆ ਵੀ ਜਦੋਂ ਕੋਈ ਮਿਨਿਸਟਰ ਕੋਈ ਗਲਤੀ ਕਰਦਾ ਜਾਂ ਉਹ ਕਹਿੰਦਾ ਤਾਂ ਉਹਦੇ ਕਦੀ ਕਿਸੇ ਦੇ ਕਲਿੱਪ ਦਿਖਾਉਂਦੇ ਆ, ਘੜੀ ਦਿਖਾਉਂਦੇ ਆ, ਕਦੀ ਕੁਝ ਦਿਖਾਉਂਦੇ ਵੀ ਦੇਖੋ ਇਹਨੇ ਆਪ ਹੀ ਇਹ ਬੰਦਾ ਸਟੈਂਡ ਕੀਤਾ ਹੋਇਆ ਸੀ, ਆਪਣਾ ਪਲਾਂਟ ਕੀਤਾ ਹੋਇਆ ਬੰਦਾ ਸੀ। ਤੇ ਜਦੋਂ ਕੋਈ ਸਿੰਗਰ ਗਲਤੀ ਕਰਦਾ, ਕੰਪਨੀ ਉਹਨਾਂ ਨੂੰ ਮੀਡੀਆ ਵਾਲੇ ਜਾਂ ਇਹ ਜਿਹੜੀਆਂ ਮੈਨੇਜਮੈਂਟ ਆ, ਇਹ ਵਿੱਚ ਆ ਕੇ ਕਹਿੰਦੇ ਵੀ ਨਹੀਂ ਨਹੀਂ ਉਹ ਬੰਦੇ ਸਹੀ ਆ, ਉਹਨਾਂ ਨੂੰ ਸਹੀ ਰੱਖੋ। ਕਿਉਂਕਿ ਇਧਰੋਂ ਪੈਸਾ ਆਉਂਦਾ, ਐਡ ਲਈ ਪੈਸਾ ਚੜ੍ਹਦਾ। ਕਈਆਂ ਨੇ ਕੁਝ ਕੀਤਾ ਵੀ ਨਹੀਂ, ਉਹਨਾਂ ਦੀਆਂ ਪੋਸਟਾਂ ਤਾਂ ਪਾਈਆਂ ਜਾ ਰਹੀਆਂ ਕਿਉਂਕਿ ਅੱਜ ਨਹੀਂ ਕੱਲ੍ਹ ਉਹਨਾਂ ਤੇ ਫਾਇਦੇ ਲਏ ਜਾਣਗੇ। ਤੇ ਮੈਂ ਉਹ ਚੀਜ਼ਾਂ ਦੱਸਦਾ ਜਿਹੜੀਆਂ ਇਹ ਨਹੀਂ ਦੱਸਦੇ। ਕਿੰਨੇ ਲੋਕ ਇਹ ਗੱਲ ਕਰ ਰਹੇ ਆ। ਮੈਂ ਕੱਲ੍ਹ ਪੋਸਟ ਦੇਖੀ ਆ ਫੇਸਬੁੱਕ ਤੇ, ਮੇਰੇ ਵਾਲੀ ਆਈਡੀ ਤੇ, ਸਲੀਮ ਹੈਗਾ ਜੀ, ਸ਼ਹਿਜ਼ਾਦਾ ਸਲੀਮ, ਉਹਨਾਂ ਨੇ ਪੋਸਟ ਪਾਈ ਆ ਕਿ ਪੰਜਾਬ ਦਾ ਬਹੁਤ ਦੁੱਖ ਹੁੰਦਾ, ਪੰਜਾਬ ਨਾਲ ਪੰਜਾਬ ਹੀ ਖੜਾ। ਤੇ ਭਾਈ ਸਾਹਿਬ ਸਲੀਮ ਸਾਹਿਬ ਆ ਵੀਡੀਓ ਸੁਣੋ।
ਬੋਲੀ ਨਾ ਹੁਣ ਆ ਰਾਜਸਥਾਨ ਖੜੇ ਆ, ਇੱਥੋਂ ਆਏ।
ਉਹ ਰਾਜਸਥਾਨ ਕਹਿ ਰਹੇ ਆ, ਕੋਈ ਟਰੱਕ ਕਿਤੇੋਂ ਆਇਆ, ਕੋਈ ਆ ਮੁਸਲਮਾਨਾਂ ਦੇ ਟਰੱਕ ਆਏ ਆ। ਭਾਈ ਸਾਹਿਬ ਕਿੱਦਾਂ ਤੁਸੀਂ ਕਹਿ ਰਹੇ ਆ? ਜਿਹੜੇ ਬੰਦੇ ਤੁਹਾਡੀ ਮਦਦ ਕਰਨ ਆਏ ਆ ਉਹ ਕੀ ਸੋਚਦੇ ਹੋਣਗੇ, ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਊਗੀ? ਹੁਣ ਸਲਮਾਨ ਖਾਨ ਨੇ ਕਿਸ਼ਤੀਆਂ ਭੇਜਤੀਆਂ ਹੈ, ਉਹ ਕੀ ਸੋਚਦਾ? ਰਣਦੀਪ ਹੁੱਡਾ ਤੁਰਿਆ ਫਿਰਦਾ ਉੱਥੇ। ਤੁਸੀਂ ਤਾਂ ਬਸ ਮਤਲਬ ਕੀਤੀ ਗੁਆਵੇ ਹੋ ਨਾ ਤੁਸੀਂ, ਖਾਸ ਕਰ ਇਹ ਸਿੰਗਰ ਕੌਮ ਜਿਹੜੀ ਇਦਾਂ ਦੀ ਆ। ਚੱਕਰ ਕੀ ਹੈ, ਮੀਡੀਆ ਇਹਨਾਂ ਦੇ ਨਾਲ ਹੈ, ਕਿਉਂਕਿ ਮੀਡੀਆ ਵਾਲਿਆਂ ਦੇ ਕਿਸੇ ਦੇ ਵਿਆਹ ਆ ਗਿਆ, ਕਿਸੇ ਦੇ ਕੁਛ ਉੱਥੇ ਪ੍ਰੋਗਰਾਮ ਵੀ ਕਰਾਉਣੇ ਹੁੰਦੇ ਆ, ਇਦਾਂ ਦੀਆਂ ਗੇਮਾਂ ਇਹਨਾਂ ਦੀਆਂ ਚੱਲਦੀਆਂ। ਸਹੀ ਸਲਾਮਤ ਕੋਈ ਸੱਚ ਨਹੀਂ ਦੱਸਦਾ। ਹਰਿਆਣੇ ਤੋਂ, ਕਰਨਾਲ ਤੋਂ ਜਾਗੋ ਹਿੰਦੂ ਸੈਨਾ, ਦੇਖੋ ਉਹਨਾਂ ਦੀ ਮੈਂ ਫੋਟੋ ਲਾਈ, ਉਹ ਆਏ। ਤੁਸੀਂ ਕਿੱਦਾਂ ਕਹਿ ਰਹੇ ਹੋ ਤੁਸੀਂ ਇਕੱਲੇ ਹੋ?
ਜੇ ਪੁਲਿਸ ਤੁਹਾਨੂੰ ਰੋਕਦੀ, ਉਹ ਤਾਂ ਰੋਕਦੀ ਵੀ ਤੁਸੀਂ ਦੇਖੋ ਕਿੰਨਾ ਜ਼ਿਆਦਾ ਰਾਸ਼ਨ ਉੱਥੇ, ਕਿੰਨਾ ਜ਼ਿਆਦਾ ਘਾਣ ਪੈ ਗਿਆ। ਇਹ ਵੀਡੀਓ ਮੈਂ ਤਾਂ ਦਿਖਾ ਰਿਹਾ ਤਾਂ ਕਿ ਤੁਸੀਂ ਲੋਕ ਇਹ ਚੀਜ਼, ਚਲੋ ਮੇਰੀ ਵੀਡੀਓ ਘੱਟ ਲੋਕ ਦੇਖਦੇ ਆ, ਸਮਝਣ ਤਾਂ ਸਹੀ ਕੋਈ, ਉਹ ਘੱਟ ਲੋਕ ਜਾਣਗੇ ਉੱਥੇ, ਪਰ ਜਿਹੜਾ ਵੱਡਾ ਮੀਡੀਆ ਨਾ, ਜੋ ਕਹਿੰਦਾ ਪਬਲਿਕ ਉਹ ਸਮਝਦੀ ਆ। ਪਬਲਿਕ ਨੂੰ ਇਹ ਸਮਝਣਾ ਚਾਹੀਦਾ ਕਿ ਜੇ ਅੱਜ ਮੈਂ ਆਹ ਗੱਲਾਂ ਕਰਦਾ, ਤੁਸੀਂ ਇਹਨਾਂ ਦੇ ਮਗਰ ਲੱਗ ਜਾਂਦੇ, ਇਸੇ ਕਰਕੇ ਹਰ ਵਾਰ ਧੋਖਾ ਖਾਂਦੇ ਹੋ। ਇਹ ਬੰਦੇ ਉਹ ਨੇ ਜਿਨ੍ਹਾਂ ਨੂੰ ਪਤਾ ਕਿ ਤੁਸੀਂ ਛੇਤੀ ਭੁੱਲਦੇ ਹੋ, ਤੁਸੀਂ ਯਾਦ ਨਹੀਂ ਰੱਖਦੇ, ਤੁਸੀਂ ਚੱਕ ਡੰਡੀ ਡੋਰਾ ਮਗਰ ਹੋ ਜਾਂਦੇ ਹੋ। ਪਿਛਲੀ ਵੀਡੀਓ 'ਚ ਮੈਂ ਸਕੈਨਰ ਪਾਇਆ ਸੀ ਕਿਸੇ ਬੰਦੇ ਦਾ, ਆਹ ਸਕਰੀਨਸ਼ਾਟ ਦੇਖ ਲਓ, ਉਹ ਬੰਦੇ ਦੇ ਦਸ ਰੁਪਏ ਨਹੀਂ ਕਿਸੇ ਨੇ ਪਾਏ। ਸਿਰਫ ਆਪਾਂ ਉੱਥੇ ਜਾਂਦੇ ਜਿੱਥੇ ਸਿੰਗਰ ਐਕਟਰ ਆ ਗਏ, ਫੋਟੋਆਂ ਖਿਚਾਉਣੀਆਂ, ਨਾਲੇ ਘਰਦਿਆਂ ਤੋਂ ਬਹਾਨੇ ਨਾਲ ਤੁਰ ਪਏ, ਸੇਵਾ ਕਰਨ ਚੱਲੇ ਹਾਂ ਅਸੀਂ। ਸੇਵਾ ਆਪਾਂ ਕਿੰਨੀ ਕਰਦੇ ਹਾਂ, ਕਿੱਦਾਂ ਕਰਦੇ ਹੋ ਸਾਨੂੰ ਪਤਾ। ਤੁਸੀਂ ਸੋਚ ਕੇ ਦੇਖੋ, ਜਿੰਨਾ ਝੂਠ ਚੱਲ ਰਿਹਾ ਇਸ ਲਈ ਨੈੱਟ ਤੇ, ਉਹ ਮੈਂ ਕਹਿੰਦਾ ਕਦੀ ਚੱਲਣਾ ਹੀ ਨਹੀਂ, ਨਾ ਕਿਤੇ ਚੱਲਦਾ ਹੋਊ। ਇਹ ਹਿਸਾਬ ਤਾਂ ਕਿਹੜੀ ਸੰਸਥਾ ਆ ਜਾਂ ਕਿਹੜਾ ਐਸਾ ਬੰਦਾ ਆ ਜਿਹਨੇ ਗਲਤ ਕੰਮ ਨਹੀਂ ਕੀਤਾ, ਉਹ ਵੀ ਆ ਕੇ ਜੀ ਪੋਸਟਾਂ ਪਾਤੀਆਂ ਫਲਾਨਾ, ਉਹਨਾਂ ਦੀਆਂ ਮੈਨੇਜਮੈਂਟਾਂ ਇਹ ਚੀਜ਼ਾਂ ਪਾ ਰਹੀਆਂ। ਮੈਂ ਦੋ ਦਿਨ ਵੀਡੀਓ ਨਹੀਂ ਪਾਈ, ਮੇਰੀ ਫੈਮਿਲੀ ਦੀ ਕੋਈ ਪ੍ਰੋਬਲਮ ਚੱਲਦੀ ਸੀ, ਪਰਸਨਲ ਮੈਂ ਕਿਸੇ ਦਿੱਕਤ ਸੀ, ਪਰ ਮੇਰਾ ਮਨ ਵੀ ਨਹੀਂ ਹੁਣ ਕਰਦਾ ਵੀਡੀਓ ਪਾਉਣ ਨੂੰ, ਮੈਂ ਕੀ ਪਾਵਾਂ ਹਨਾ, ਕਿਉਂਕਿ ਆਪਾਂ ਗੱਲਾਂ ਕਰਦੇ ਜ਼ਿਆਦਾ, ਆਪਾਂ ਸਮਝਦੇ ਨਹੀਂ, ਸਿੱਖਦੇ ਨਹੀਂ। ਉਹ ਬੇ ਜੇ ਪੈਸੇ ਬਣਤੇ ਸੁੱਖੇ ਨੇ ਪੈਸੇ ਬਣਤੇ, ਉਹ ਫਲਾਨਾ ਉਹਦੇ ਬੰਦਾ ਆ ਖੜਾ ਜੀ, ਲੱਭ ਲੱਭ ਕੇ ਪੋਸਟਾਂ ਉਹ ਕਲੀਅਰ ਕਰਦੇ ਫਿਰਦੇ ਆਪਾਂ। ਜਿਹੜੀਆਂ ਗਲਤੀਆਂ ਸਿੰਗਰ ਕਰਦੇ ਆਪਾਂ ਮੰਨਦੇ ਹਾਂ ਨਾ, ਸਿੰਗਰਾਂ ਨੇ ਤਾਂ ਹੋਰ ਬੰਦੇ ਵੀ ਰੱਖੇ ਹੋਏ ਨੇ ਜਿਹੜੇ ਛੋਟੇ ਛੋਟੇ ਵੀਡੀਓ ਪਾਉਣ ਵਾਲੇ, ਉਹ ਆ ਕੇ ਉਹਨਾਂ ਦੀ ਤਾਰੀਫ ਕਰਦੇ, ਨਾ ਨਾ ਉਹਨਾਂ ਨੂੰ ਮਾੜਾ ਨਾ ਕਹੋ, ਸਾਨੂੰ ਗਾਲਾਂ ਕੱਢ ਲਓ। ਪਬਲਿਕ ਜਦੋਂ ਦੁਖੀ ਹੋ ਕੇ ਬੋਲਦੀ, ਕਿਉਂ ਬੋਲਦੀ ਹੈ? ਪਬਲਿਕ ਦੁਖੀ ਹੈ ਇਸ ਲਈ ਬੋਲਦੀ ਹੈ। ਇਹ ਸੱਚ ਹੈ ਕਿ ਸਿਰਫ ਭੇਡ ਚਾਲ ਜਿਹੜੀ ਭੇਡਾਂ ਕਹਿੰਦੇ ਸੀ ਲੋਕਾਂ ਨੂੰ, ਸਿੰਗਰ ਐਕਟਰ ਖੁਦ ਭੇਡਾਂ ਨੇ। ਇਹਨਾਂ ਗੱਲਾਂ ਤੋਂ ਆਈਡੀਆ ਲਾ ਲਓ, ਪਹਿਲਾਂ ਕੋਈ ਨਹੀਂ ਆਇਆ, ਹੁਣ ਕਿੱਦਾਂ ਤੁਰੇ ਫਿਰਦੇ ਆ। ਜਿਹੜਾ ਬਾਹਰ ਥੰਬਨੇਲ ਦਾ ਮੈਂ ਘਾਣ ਜਿਹਾ ਕੀਤਾ, ਉਹ ਤਾਂ ਕੀਤਾ ਵੀ ਦੇਖਾਂ ਇਹ ਖੜਦੇ ਵੀ ਹੈ। ਅੰਦੋਲਨ ਤੇ ਕੀ ਹੋਇਆ ਸੀ, ਬਾਅਦ ਚ ਕੀ ਸਿੱਟੇ ਨਿਕਲੇ, ਇੰਨਾ ਪੈਸਾ ਹੈ ਕਿੱਥੇ? ਜਸਵੀਰ ਜੱਸੀ ਮੋਹਰੇ ਹੋ ਕੇ ਗੱਲਾਂ ਕਰਦਾ ਵੀ ਮਿਨਿਸਟਰ ਨਾ ਆਓ, ਮਿਨਿਸਟਰ ਨਾ ਹੱਲੇ ਆਓ, ਹਲੇ ਕਲਾਕਾਰਾਂ ਦੇ ਨਾਲ ਉਹਨਾਂ ਨਾਲੋਂ ਜ਼ਿਆਦਾ ਭੀੜ ਹੁੰਦੀ ਆ। ਸੋਚ ਕੇ ਦੇਖੋ, ਸਿਰਫ ਇਹਨਾਂ ਮਗਰ ਨਾ ਲੱਗੋ, ਆਪਣੇ ਦਿਮਾਗ ਚਲਾਓ ਭਰਾਵੋ। ਮੈਂ ਵੀਡੀਓ ਪਿਛਲੀ ਵਾਰ ਨਹੀਂ ਪਾਈ, ਸੋਮਵਾਰ ਦੀ ਵੀਡੀਓ ਪਾ ਰਿਹਾ, ਮਨ ਬਿਲਕੁਲ ਨਹੀਂ ਹੈ, ਪਰ ਬਾਈ ਆਪਣਾ ਦਿਮਾਗ ਚਲਾਓ, ਨਹੀਂ ਸਤਾਈ ਚ ਤੁਹਾਨੂੰ ਫੇਰ ਠੱਗ ਲੈਣਾ, ਜ਼ਮੀਨਾਂ ਤੁਹਾਡੀਆਂ ਲੈ ਜਾਣੀਆਂ। ਅੱਜ ਕਿੰਨੀਆਂ ਕੁ ਪੋਸਟਾਂ ਪੈ ਰਹੀਆਂ ਦੀਪ ਤੇ, ਕਿਉਂਕਿ ਦੀਪ ਦੇ ਮਗਰ ਨਾ ਤਾਂ ਭਰਾ ਸੀ, ਨਾ ਉਹਦਾ ਕੋਈ ਸੀਗਾ ਆਪਣਾ, ਵਿਚਾਰਾ ਇਕੱਲਾ ਹੀ ਸੀ, ਘਰ ਵਾਲੀ ਅਲੱਗ ਸੀ। ਸਿੱਧੂ ਦੀਆਂ ਪੋਸਟਾਂ ਤਾਂ ਪਈ ਜਾਂਦੀਆਂ ਕਿਉਂਕਿ ਉਹਦੇ ਘਰ ਦੇ ਆ ਮਗਰ। ਬਾਈ ਕਮਾ ਕੇ ਵੀ ਦਿੱਤਾ ਉਹਨੂੰ ਬਹੁਤ, ਪੈਣੀਆਂ ਵੀ ਚਾਹੀਦੀਆਂ ਉਹਨੂੰ, ਲੋਕ ਉਹਨੂੰ ਯਾਦ ਰੱਖਣੇ ਹੋਣਾ ਵੀ ਚਾਹੀਦਾ, ਜਿਹੜੇ ਉਹਨੂੰ ਜੀਂਦਾ ਰੱਖਣਾ ਚਾਹੁੰਦੇ ਉਹਦੇ ਵੀ ਸਾਥ ਦੇਣੇ ਬੰਦੇ। ਪਰ ਕਿੱਥੇ ਕੀ ਸਿਸਟਮ ਚੱਲ ਰਿਹਾ।
ਅਗਲੀ ਵੀਡੀਓ ਨਾਲ ਅੱਗੇ ਮਿਲਾਂਗੇ। ਅੱਗੇ ਤਾਂ ਹੁਣ ਇਹਨਾਂ ਦੇ ਕੱਪੜੇ ਹੀ ਲਾਵਾਂਗੇ। ਰੱਬ ਕਰੇ ਪੇ ਇਹ ਮਨ ਸਮੱਤਿਆ ਪਵੇ ਇਹਨਾਂ ਦੇ। ਕਿਸੇ ਨੇ ਦੋ ਸੌ ਪਿੰਡ, ਕਿਸੇ ਨੇ ਦਸ ਪਿੰਡ ਲਏ ਆ, ਦੋ ਸੌ ਘਰ ਲਏ ਆ, ਸੌਰੀ, ਕਿਸੇ ਨੇ ਦਸ ਪਿੰਡ ਲਏ, ਇਹ ਨਿਭਾਉਣ। ਬਾਅਦ ਚ ਕਿਨੇ ਪੁੱਛਣ ਨਹੀਂ ਆਉਣਾ, ਕਿਸੇ ਨੇ ਕਹਿਣਾ ਨਹੀਂ। ਇਹਨਾਂ ਦੇ ਖਿਲਾਫ ਬੋਲਦਾ ਕਿਹੜਾ? ਹਜ਼ਾਰਾਂ ਲੋਕਾਂ ਨਾਲ ਧੋਖੇ ਕਰਕੇ ਸਿੰਗਰ ਐਕਟਰ ਬਣੇ, ਕਿੰਨਿਆਂ ਨੂੰ ਮਰਵਾਤਾ, ਬੋਲਿਆ ਕੋਈ ਨਹੀਂ ਬੋਲਿਆ। ਇਹ ਪਿੰਡਾਂ ਵਾਲਿਆਂ ਨੇ ਵਿਚਾਰਿਆਂ ਨੇ ਕੀ ਬੋਲਣਾ ਆ ਕੇ ਫਿਰ? ਮੈਂ ਬੁਰਾ ਤਾਂ ਲੱਗਦਾ, ਅਲੱਗ ਬੋਲਦਾ। ਗੱਲ ਇਹ ਆ, ਜਿੱਥੇ ਸੌ ਬੰਦਾ ਗਿਆ ਹੁੰਦਾ, ਉਹ ਸੌ ਬੰਦੇ ਨੜਿਨਵੇਂ ਬੰਦੇ ਕਾਂ ਮਾਰ ਕੇ ਕਿਤੇ ਖਾ ਲੈਂਦੇ। ਇੱਕ ਕਹਿੰਦਾ ਮੈਂ ਪਿੰਡ ਜਾ ਕੇ ਦੱਸੂਗਾ, ਤੇ ਨੜਿਨਵਿਆਂ ਦੀ ਮੰਨੀ ਜਾਂਦੀ ਆ। ਉਹੀ ਹਾਲ ਤੁਹਾਡੇ ਇੱਥੇ ਆ। ਸੰਸਥਾਵਾਂ ਕਹੀ ਜਾਂਦੀਆਂ ਅਸੀਂ ਤਾਂ ਜੀ ਹੜ੍ਹਾਂ ਤੋਂ ਵੱਧ ਨੁਕਸਾਨ ਕਰ ਦਾਂਗੇ। ਕੀ ਕੀ ਭਰੋਸਾ ਕਰੇ ਕੋਈ ਤੁਹਾਡੇ ਤੇ? ਮਿਹਰਬਾਨੀ, ਸ਼ੁਕਰੀਆ।